ਕਰਾਂ। ਨਮਸਕਾਰ ਜੀ। ਡੀਸੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਮਲ ਕੋਛੜ, ਕੋਠੀ ਨੰਬਰ 136 ਏ ਦੇ ਵਿੱਚ ਅਸੀਂ ਰਹਿੰਦੇ ਹਾਂ। ਆਹ ਸਾਰਾ ਜਿਹੜਾ ਏਰੀਆ ਲੱਗਦਾ ਹੈ, ਇਹ ਬੰਗਲਾ ਨੰਬਰ 136 ਏ ਪੈਂਦਾ ਹੈ, ਜਿੱਥੇ ਕੱਲ 6:30 ਵਜੇ ਤੋਂ ਬਾਅਦ ਲਾਈਟ ਨਹੀਂ ਹੈਗੀ, ਜਿੱਥੇ ਕੱਲ 6:30 ਵਜੇ ਤੋਂ ਬਾਅਦ ਲਾਈਟ ਨਹੀਂ ਹੈਗੀ। ਇੰਨੀਆਂ ਕੰਪਲੇਂਟਾਂ ਲਿਖਾਉਣ ਦੇ ਬਾਵਜੂਦ, ਈਵਨ ਕਿ ਐਸਈ ਧਰਮਪਾਲ ਜੀ ਨੂੰ ਫੋਨ ਕਰਨ ਦੇ ਬਾਵਜੂਦ ਵੀ ਇੱਥੇ ਲਾਈਟ ਵਾਸਤੇ ਕੋਈ ਬੰਦਾ ਨਹੀਂ ਆਇਆ। ਉਹ ਕਹਿੰਦੇ ਜੀ ਅਸੀਂ 3 ਦਿਨ ਦੀ ਹੜਤਾਲ ਤੇ ਹਾਂ। ਇੱਧਰ ਦੇਖੋ ਤੁਸੀਂ, ਇਹ ਜਨਾਨੀਆਂ ਤੇ ਬੰਦੇ ਖੜੇ ਨੇ, ਇਹ ਬੱਚੇ ਇੱਧਰ, ਇਹ ਬੱਚੇ ਕਿੱਥੋਂ ਰੋਟੀ ਖਾਣਗੇ, ਬਿਨਾਂ ਪੱਖੇ ਤੋਂ ਕਿਵੇਂ ਸੌਣਗੇ ਅੱਜ ਦੇ ਯੁੱਗ ਵਿੱਚ? ਤੇ ਐਸਈ ਸਾਹਿਬ ਨੇ ਫੋਨ ਚੁੱਕਣਾ ਕਰਤਾ ਬੰਦ। ਕੀ ਇਹ ਬੱਚੇ ਸਾਰੇ ਹੜਤਾਲ ਤੇ ਆਣ? ਕੀ ਇਹ ਲੇਡੀਜ਼ ਸਾਰੀਆਂ ਹੜਤਾਲ ਤੇ ਆਣ? ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਲਦੀ ਤੋਂ ਜਲਦੀ ਇਹ ਮਸਲਾ ਹੱਲ ਕਰਾਓ। ਜੇ 72 ਘੰਟੇ ਹੋਰ ਲਾਈਟ ਨਾ ਆਈ, ਜੇ ਪ੍ਰਾਈਵੇਟ ਬੰਦੇ ਤੋਂ ਕਰਾਇਆ ਗਿਆ, ਜੇ ਉਹਨੂੰ ਕੁਝ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਕੋਈ ਹੋਏਗਾ? ਕੋਈ ਵੀ ਪ੍ਰਾਈਵੇਟ ਬੰਦਾ ਕਰਨ ਨੂੰ ਤਿਆਰ ਨਹੀਂ ਹੈ। ਤੁਸੀਂ ਇੱਕ ਜ਼ਿੰਮੇਵਾਰ ਅਫਸਰ ਹੋ ਤੇ ਇਹ ਅਫਸਰਸ਼ਾਹੀ ਨੂੰ ਦੱਸੋ ਕਿ ਉਹ ਸਾਡੇ ਨੌਕਰ ਨੇ, ਅਸੀਂ ਉਹਨਾਂ ਦੇ ਨੌਕਰ ਨਹੀਂ ਆ। ਐਸਈ ਸਾਹਿਬ ਨੂੰ ਕਹੋ ਫੋਨ ਚੁੱਕਣ ਤੇ ਇਹ ਮਸਲੇ ਨੂੰ ਹੱਲ ਕਰਾਉਣ। ਜੈ ਸਿਆ ਰਾਮ।